ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਣੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਸ਼੍ਰੀ ਸ਼੍ਰੀ ਇੱਕ ਸੌ ਅੱਠ ਡੇਰਾ ਬਾਬਾ ਗੰਗਾ ਦਾਸ ਜੀ ਮਹਾਰਾਜ, ਪਿੰਡ ਪਿਪਲੀ, ਜ਼ਿਲ੍ਹਾ ਸਿਰਸਾ, ਹਰਿਆਣਾ, ਜਿੱਥੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਸਾਲਾਨਾ ਬਰਸੀ ਸਮਾਗਮ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਸੰਤ ਬਾਬਾ ਗੁਰਜੀਤਪੁਰੀ ਜੀ ਮਹਾਰਾਜ, ਸਮੂਹ ਨਗਰ ਨਿਵਾਸੀ, ਨਗਰ ਪੰਚਾਇਤ ਅਤੇ ਇਲਾਕੇ ਦੀ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਸ਼੍ਰੀ ਰਮਾਇਣ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਵਾਤਾਵਰਣ ਦੀ ਸ਼ੁੱਧਤਾ ਲਈ ਅਤੇ ਇਲਾਕੇ ਦੀ ਸੁੱਖ ਸ਼ਾਂਤੀ ਲਈ ਵਿਸ਼ਾਲ ਹਵਨ ਯੱਗ ਹੋਇਆ, ਜਿਸ ਵਿੱਚ ਸਾਰਿਆਂ ਨੇ ਪੂਰਨ ਆਹੁਤੀਆਂ ਪਾ ਕੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਵੱਖ-ਵੱਖ ਮਹਾਂਪੁਰਸ਼ਾਂ ਤੋਂ ਇਲਾਵਾ ਪ੍ਰਸਿੱਧ ਕਵੀਸ਼ਰ ਜਥਾ ਗੋਲਡ ਮੈਡਲਿਸਟ ਮਾਸਟਰ ਭੀਮ ਮੌੜ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ।
ये संतों का प्रेम नगर है, यहाँ संभल कर आना जी। ये प्यासों का प्रेम नगर है, यहाँ संभल कर आना जी। जो भी आए यहाँ किसी का, जो भी आए यहाँ किसी का, हो जाए दीवाना जी।
ये संतों का प्रेम नगर है, यहाँ संभल कर आना जी। ये प्यासों का प्रेम नगर है, यहाँ संभल कर आना जी।
ऐसा बरसे रंग यहाँ पर, जन्म जन्म तक मन भीगे।
ऐसा बरसे रंग यहाँ पर, जन्म जन्म तक मन भीगे।
फागुन बिना चुनरिया भीगे, सावन बिना भवन भीगे।
फागुन बिना चुनरिया भीगे, सावन बिना भवन भीगे।
ऐसी बरखा होए यहाँ पर, ऐसी बरखा होए यहाँ पर, बचे न कोई घराना जी। ये संतों का प्रेम नगर है, यहाँ संभल कर आना जी।
ये संतों का प्रेम नगर है, यहाँ संभल कर आना जी।
यहाँ न झगड़ा जाति पाति का, और न झंझट मजहब का।
यहाँ न झगड़ा जाति पाति का, और न झंझट मजहब का।
एक सभी की प्यास यहाँ पर, एक सभी का है प्याला।
एक सभी की प्यास यहाँ पर, एक सभी का है प्याला।
यहाँ पिया से मिलना हो तो, यहाँ पिया से मिलना हो तो, पर्दे सभी हटाना जी। ये संतों का प्रेम नगर है, यहाँ संभल कर आना जी।
ये संतों का प्रेम नगर है, यहाँ संभल कर आना जी।
यहाँ द्वैत की सुई न चुभती, घुले बताशा पानी में।
यहाँ द्वैत की सुई न चुभती, घुले बताशा पानी में।
पहने ताज फकीर घूमते सदगुरु की राजधानी में।
पहने ताज फकीर घूमते सदगुरु की राजधानी में।
यहाँ नाव में नदियाँ डूबे, यहाँ नाव में नदियाँ डूबे, सागर सीप समाना जी। ये संतों का प्रेम नगर है, यहाँ संभल कर आना जी।
ये संतों का प्रेम नगर है, यहाँ संभल कर आना जी।
ਬੇੜਾ ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਇਹ ਸੋਂਦਾ ਸਾਧੂਆਂ ਬਗੈਰ ਸੰਸਾਰ ਨਾ।
ਸੋਂਦਾ ਸਾਧੂਆਂ ਬਗੈਰ ਸੰਸਾਰ ਨਾ।
ਉਹ ਸਾਨੂੰ ਦੇ ਰਹੇ ਨੇ ਸੇਧ ਵੇਦ ਤੇ ਪੁਰਾਣ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਇਹ ਧੂੜੀ ਸਾਧੂਆਂ ਦੀ ਗੰਗਾ ਜੀ ਦਾ ਜਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਜਲ ਹੈ,
ਇਹ ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ।
ਇਹ ਧੂੜੀ ਸਾਧੂਆਂ ਦੀ ਕਰੇ ਕੁਲਾਂ ਦਾ ਕਲਿਆਣ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਕਿਸ ਧਨੀ ਕੋਲ ਧਨ ਚਾਹੇ ਖਰਬਾਂ, ਕਿਸ ਧਨੀ ਕੋਲ ਧਨ ਚਾਹੇ ਅਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਅਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਖਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਖਰਬਾਂ, ਕਿਸੇ ਧਨੀ ਕੋਲ ਧਨ ਚਾਹੇ ਖਰਬਾਂ।
ਬਿਨ ਸਾਧੂਆਂ ਦੀ ਧੂੜੀ ਨਿਰਧਨਾ ਸਮਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਸ਼ਾਮ ਜੀ ਵੀ ਚਾਹੁੰਦੇ ਨੇ, ਧੂੜੀ ਸਾਧੂਆਂ ਦੀ ਸ਼ਾਮ ਜੀ ਵੀ ਚਾਹੁੰਦੇ ਨੇ,
ਧੂੜੀ ਸਾਧੂਆਂ ਦੀ ਸ਼ਾਮ ਜੀ ਵੀ ਚਾਹੁੰਦੇ ਨੇ,
ਉਹ ਤਾਹੀ ਸਾਧੂਆਂ ਦੇ ਪਿੱਛੇ ਪਿੱਛੇ ਆਉਂਦੇ ਨੇ।
ਤਾਂ ਹੀ ਸਾਧੂਆਂ ਦੇ ਪਿੱਛੇ ਪਿੱਛੇ ਆਉਂਦੇ ਨੇ, ਤਾਂ ਹੀ ਸਾਧੂਆਂ ਦੇ ਪਿੱਛੇ ਪਿੱਛੇ ਆਉਂਦੇ ਨੇ।
ਉਹ ਧੂੜੀ ਚੱਕ ਚੱਕ ਮੱਥੇ ਲਾਉਣ ਭਗਵਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਓਏ ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ,
ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ,
ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਧੂੜੀ ਲੱਗ ਜੇ ਤਾਂ ਲੱਗ ਜੇ ਸਹਿਜ ਧਿਆਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਮਿਲ ਜਾਵੇ ਜੇ ਧੂੜੀ ਮਿਲ ਜਾਵੇ, ਸਾਧੂਆਂ ਦੀ ਧੂੜੀ ਜੇ ਮਿਲ ਜਾਵੇ, ਧੂੜੀ ਮਿਲ ਜਾਵੇ, ਇਹ ਧੂੜੀ ਮਿਲ ਜਾਵੇ, ਮਿਲ ਜਾਵੇ ਭੁਗਤੀ,
ਧੂੜੀ ਮਿਲ ਜਾਵੇ ਮਿਲ ਜਾਵੇ ਭੁਗਤੀ,
ਇਹ ਧੂੜੀ ਮਿਲ ਜਾਵੇ, ਮਿਲ ਜਾਵੇ ਮੁਕਤੀ,
ਧੂੜੀ ਮਿਲ ਜਾਵੇ ਮਿਲ ਜਾਵੇ ਮੁਕਤੀ, ਧੂੜੀ ਮਿਲ ਜਾਵੇ ਮਿਲ ਜਾਵੇ ਮੁਕਤੀ।
ਇਹ ਧੂੜੀ ਮਿਲ ਜਾਵੇ, ਮਿਲ ਜਾਵੇ ਬ੍ਰਹਮ ਗਿਆਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੇ ਵਿੱਚ ਐਸੀ ਸ਼ਕਤੀ,
ਧੂੜੀ ਸਾਧੂਆਂ ਦੀ ਵਿੱਚ ਐਸੀ ਸ਼ਕਤੀ,
ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।
ਦੇ ਦਿੰਦੇ ਭਗਵਾਨ ਪ੍ਰੇਮ ਭਗਤੀ, ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।
ਉਹ ਕਦੇ ਭੀਲਣੀ ਨੂੰ ਨਹੀਂ ਭੁੱਲਣਾ ਜਹਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਇਹ ਧੂੜੀ ਸਾਧੂਆਂ ਦੀ ਮੇਲ ਦੀ ਨਾਰਾਇਣ ਜੀ, ਧੂੜੀ ਸਾਧੂਆਂ ਦੀ ਮੇਲ ਦੀ ਨਾਰਾਇਣ ਜੀ।
ਧੂੜੀ ਸਾਧੂਆਂ ਦੀ ਮੇਲ ਦੀ ਨਾਰਾਇਣ ਜੀ।
ਉਹ ਆਜਾ ਮੱਲ ਨੂੰ ਵਿਮਾਨ ਆਇਆ ਲੈਣ ਜੀ।
ਆਜਾ ਮੱਲ ਨੂੰ ਵਿਮਾਨ ਆਇਆ ਲੈਣ ਜੀ।
ਉਹ ਧੂੜੀ ਸਾਧੂਆਂ ਦੀ ਦੇਵੇ ਨਾ ਨਰਕ ਜਾਣ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਜਿਹੜੇ ਸਾਧੂਆਂ ਨੂੰ ਦੇਖ ਦੂਰ ਨੱਸਦੇ, ਹੋ ਜਿਹੜੇ ਸਾਧੂਆਂ ਨੂੰ ਦੇਖ ਦੂਰ ਨੱਸਦੇ,
ਜਿਹੜੇ ਸਾਧੂਆਂ ਨੂੰ ਦੇਖ ਦੂਰ ਨੱਸਦੇ,
ਇਹ ਆ ਕੇ ਉਹਨਾਂ ਦੇ ਘਰਾਂ 'ਚ ਭੂਤ ਵਸਦੇ।
ਆ ਕੇ ਉਹਨਾਂ ਦੇ ਘਰਾਂ 'ਚ ਭੂਤ ਵਸਦੇ, ਆ ਕੇ ਉਹਨਾਂ ਦੇ ਘਰਾਂ 'ਚ ਭੂਤ ਵਸਦੇ।
ਇਹ ਗੁਰੂ ਗ੍ਰੰਥ ਜੀ ਕਹਿਣ, ਗੁਰੂ ਗ੍ਰੰਥ ਜੀ ਕਹਿਣ, ਗੁਰੂ ਗ੍ਰੰਥ ਜੀ ਕਹਿਣ, ਘਰ ਸ਼ਮਸ਼ਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਦੋਖੀ ਸਾਧੂਆਂ ਦੇ ਦੁਸ਼ਟਾਂ ਦੇ ਸੰਗੀ ਨੇ, ਦੋਖੀ ਸਾਧੂਆਂ ਦੇ ਦੁਸ਼ਟਾਂ ਦੇ ਸੰਗੀ ਨੇ।
ਲੋਕੀ ਸਾਧੂਆਂ ਦੇ ਦੋਸਤਾਂ ਦੇ ਸੰਗੀ ਨੇ,
ਉਹ ਸਾਧੂ ਸੰਗ ਨਾ ਜੇ ਕਰਿਆ ਕੋ ਸੰਗੀ ਨੇ।
ਸਾਧੂ ਸੰਗ ਨਾ ਜੇ ਕਰੇ ਆਕੋ ਸੰਗੀ ਨੇ।
ਬਨੂ ਜਮ ਨਗਰੀ ਦਾ ਪੱਕਾ ਮਹਿਮਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਪੱਕੇ ਸਾਧ ਗ੍ਰੰਥ ਵਿੱਚ ਪਰਮਾਨ ਨੇ,
ਪੱਕੇ ਸਾਧ ਵਿੱਚ ਪਰਮਾਣ ਨੇ, ਪੱਕੇ ਸਾਧ ਗ੍ਰੰਥਾਂ ਵਿੱਚ ਪਰਮਾਣ ਨੇ।
ਮਾਤ ਲੋਕ ਵਿੱਚ ਸਾਧੂ ਭਗਵਾਨ ਨੇ,
ਮਾਤ ਲੋਕ ਵਿੱਚ ਸਾਧੂ ਭਗਵਾਨ ਨੇ।
ਕੋਈ ਮਤ ਕਹੇ ਸਾਧੂਆਂ ਨੂੰ ਇਨਸਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂਣੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂਣੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਜਿੱਥੇ ਹੋ ਜਿੱਥੇ ਚਰਨ ਕਮਲ ਸਾਧੂ ਧਰਦੇ,
ਜਿੱਥੇ ਚਰਨ ਕਮਲ ਸਾਧੂ ਧਰਦੇ,
ਉਥੇ ਤੀਰਥ ਬੈਕੁੰਠ ਭੂਮੀ ਕਰਦੇ।
ਉਥੇ ਤੀਰਥ ਵੈਕੁੰਠ ਭੂਮੀ ਕਰਦੇ, ਉਥੇ ਤੀਰਥ ਵੈਕੁੰਠ ਭੂਮੀ ਕਰਦੇ।
ਇਹ ਭੀਮ ਮੌੜਾ ਵਾਲਾ ਸਾਧੂਆਂ ਤੋਂ ਕੁਰਬਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ
ਸਾਧੂਆਂ ਦੀ ਧੂਣੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂਣੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਬੀਬੀਆਂ ਅਤੇ ਸੇਵਾਦਾਰਾਂ ਵੱਲੋਂ ਤਿਆਰ ਕੀਤਾ ਗਿਆ ਭੰਡਾਰਾ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਗੁਰਜੀਤਪੁਰੀ ਜੀ ਮਹਾਰਾਜ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਆਏ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ। ਡੇਰਾ ਬਾਬਾ ਗੰਗਾ ਦਾਸ ਜੀ ਮਹਾਰਾਜ, ਪਿੰਡ ਪਿਪਲੀ, ਜ਼ਿਲ੍ਹਾ ਸਿਰਸਾ, ਹਰਿਆਣਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰ ਬ੍ਰਹਮਾ ਗੁਰੂ ਭਗਵੰਤ। ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰ ਬ੍ਰਹਮਾ ਗੁਰੂ ਭਗਵੰਤ। ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰ ਬ੍ਰਹਮਾ ਗੁਰੂ ਭਗਵੰਤ।
ਗੁਰੂ ਮੇਰਾ ਪਾਰਬ੍ਰਹਮਾ, ਗੁਰੂ ਭਗਵੰਤ। ਗੁਰੂ ਮੇਰਾ ਦੇਵੋ ਅਲਖ ਅਭੇਉ, ਗੁਰੂ ਮੇਰਾ ਦੇਵੋ ਅਲਖ ਅਭੇਉ। ਸਰਬ ਪੂਜਾ ਚਰਨ ਗੁਰੂ ਸੇਉ, ਸਰਬ ਪੂਜਾ ਚਰਨ ਗੁਰੂ ਸੇਉ। ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰਬ੍ਰਹਮਾ, ਗੁਰੂ ਭਗਵੰਤ। ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰਬ੍ਰਹਮਾ, ਗੁਰੂ ਭਗਵੰਤ। ਗੁਰੂ ਕਾ ਦਰਸ਼ਨ ਦੇਖ ਦੇਖ ਜੀਵਾਂ, ਦੇਖ ਦੇਖ ਜੀਵਾਂ। ਗੁਰੂ ਕੇ ਚਰਨਨ ਤੋਏ ਤੋਏ ਪੀਵਾਂ, ਤੋਏ ਤੋਏ ਪੀਵਾਂ। ਗੁਰ ਬਿਨ ਅਵਰ ਨਹੀਂ ਮੈਂ ਥਾਉ, ਗੁਰ ਬਿਨ ਅਵਰ ਨਹੀਂ ਮੈਂ ਥਾਉ। ਅਨਦਿਨ ਜਪਉ ਗੁਰ ਗੁਰ ਨਾਹੂ, ਅਨਦਿਨ ਜਪਹੂੰ ਗੁਰ ਗੁਰ ਨਾਉ। ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰਬ੍ਰਹਮਾ, ਗੁਰੂ ਭਗਵੰਤ। ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰਬ੍ਰਹਮਾ, ਗੁਰੂ ਭਗਵੰਤ। ਗੁਰੂ ਮੇਰਾ ਗਿਆਨ ਗੁਰੂ ਹੈ ਹਿਰਦੇ ਧਿਆਨ। ਗੁਰੂ ਮੇਰਾ ਗਿਆਨ, ਗੁਰ ਹਿਰਦੇ ਧਿਆਨ। ਗੁਰੂ ਗੋਪਾਲ ਪੁਰਖ ਭਗਵਾਨ, ਗੁਰੂ ਗੋਪਾਲ ਪੁਰਖ ਭਗਵਾਨ। ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰ ਬ੍ਰਹਮਾ, ਗੁਰੂ ਭਗਵੰਤ। ਗੁਰੂ ਮੇਰੀ ਪੂਜਾ ਗੁਰੂ ਗੋਬਿੰਦ, ਗੁਰੂ ਮੇਰਾ ਪਾਰ ਬ੍ਰਹਮਾ, ਗੁਰੂ ਭਗਵੰਤ। ਐਸੇ ਗੁਰੂ ਕੋ ਬਲ ਬਲ ਜਾਈਏ, ਬਲ ਬਲ ਜਾਈਏ।
ਪਿੰਡ ਪਿਪਲੀ ਸੰਤ ਬਾਬਾ ਗੰਗਾ ਦਾਸ ਜੀ ਦੀ ਯਾਦ ਵਿੱਚ ਇੱਕੀ ਸਾਲ ਬਾਅਦ ਭੰਡਾਰਾ ਕੀਤਾ ਗਿਆ। ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਔਰ ਸਮੁੱਚੇ ਸੇਵਾਦਾਰਾਂ ਵੱਲੋਂ ਬੜੀ ਹੁੰਮ ਹੁਮਾ ਕੇ ਇਸ ਭੰਡਾਰੇ ਵਿੱਚ ਸੇਵਾ ਕੀਤੀ ਗਈ। ਔਰ ਮੈਂ ਗੁਰਜੀਤਪੁਰੀ ਬਾਬਾ ਮਹੰਤ ਗੁਰਜੀਤਪੁਰੀ ਜੀ ਸੇਵਾ ਨਿਭਾ ਰਹੇ ਹਨ, ਜਿਸ ਕਰਕੇ ਸਾਰੇ ਨਗਰ ਵੱਲੋਂ ਔਰ ਸੇਵਾਦਾਰਾਂ ਨੂੰ ਮੈਂ ਔਰ ਮੇਰੇ ਵੱਲੋਂ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਰਮਾਇਣ ਦੇ ਪਾਠ ਦੇ ਭੋਗ, ਹਵਨ ਜੱਗ ਔਰ ਪ੍ਰਸਿੱਧ ਕਵੀਸ਼ਰ ਜਥਾ ਭੀਮ ਮੌੜ ਸੰਗਤਾਂ ਨੂੰ ਨਿਹਾਲ ਕਰਨਗੇ। ਔਰ ਮੇਰੇ ਵੱਲੋਂ ਗੁਰਜੀਤਪੁਰੀ ਸੰਤ ਬਾਬਾ ਗੁਰਜੀਤਪੁਰੀ ਵੱਲੋਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਬੋਲ ਸੱਚੇ ਦਰਬਾਰ ਕੀ ਜੈ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।